ਤਾਂ ਹੈਲੋ ਮਿੱਤਰੋ, ਅੱਜ ਆਪਾਂ ਬਣਾਉਣ ਲੱਗੇ ਆ ਰੋਟੀ ਪੀਜ਼ਾ, ਕਿਉਂਕਿ ਅੱਜ ਜਦ ਮੈਂ ਦੇਖਿਆ ਆਪਣੇ ਘਰੇ ਕੁਛ ਖਾਣ ਨੂੰ ਪਿਆ ਨਹੀਂ ਸੀਗਾ ਅਤੇ ਮੰਮੀ ਸੁੱਤੇ ਪਏ ਸੀਗੇ, ਅਤੇ ਫਿਰ ਮੈਂ ਤਵਾ ਚੱਕਿਆ, ਤਵੇ ਨੂੰ ਉਸ ਦੇ ਉੱਪਰ ਗਰਮ ਕਰਕੇ ਗੈਸ ਦੇ ਉੱਪਰ ਉਸ ਦੇ ਉੱਪਰ ਰੋਟੀ ਚੱਕੀ ਅਤੇ ਪੀਜ਼ਾ ਪਾਸਤਾ ਸੌਸ ਲਾਤੀ ਅਤੇ ਉਸ ਦੇ ਉੱਪਰ ਮੈਂ ਬਾਅਦ ਵਿੱਚ ਸ਼ਿਮਲਾ ਮਿਰਚ, ਟਮਾਟਰ, ਪਿਆਜ਼ ਅਤੇ ਹਰੀ ਮਿਰਚ ਦਾ ਪੇਸਟ ਬਣਾ ਕੇ ਅਤੇ ਉਹਦੇ ਵਿੱਚ ਮਲਾਈ ਪਾਤੀ, ਕਿਉਂਕਿ ਉਸ ਵੇਲੇ ਮੇਰੇ ਕੋਲ ਚੀਜ਼ ਅਵੇਲੇਬਲ ਨਹੀਂ ਸੀਗਾ। ਅਤੇ ਫਿਰ ਮੈਂ ਰੋਟੀ 'ਚ ਕਰਦ ਨਾਲ ਹੋਲ ਕੱਢ ਲਏ ਕਿ ਰੋਟੀ ਫੁੱਲੇ ਨਾ। ਅਤੇ ਉਸ ਤੋਂ ਬਾਅਦ ਮੈਂ ਆਪਣੀ ਪੇਸਟ ਚੱਕੀ, ਉਹਨੂੰ ਚੋਪ ਕੀਤਾ ਅਤੇ ਉਸ ਤੋਂ ਬਾਅਦ ਉਹ ਵਾਲੀ ਪੇਸਟ ਆਪਣੀ ਮੈਂ ਰੋਟੀ ਦੇ ਉੱਪਰ ਅਪਲਾਈ ਕਰਤੀ ਪੂਰੇ ਵਧੀਆ ਤਰੀਕੇ ਨਾਲ, ਵੀ ਆਪਣਾ ਟੇਸਟ ਖਰਾਬ ਨਾ ਹੋਵੇ। ਅਤੇ ਆਪਣੀ ਜਿਹੜੀ ਪੇਸਟ ਸੀਗੀ, ਮੈਂ ਉਹਦੇ ਵਿੱਚ ਥੋੜ੍ਹਾ ਨੂਣ ਮਿਰਚ ਆਪਣੇ ਹਿਸਾਬ ਨਾਲ ਪਾ ਲਿਆ ਸੀ। ਤੁਸੀਂ ਆਪਣੇ ਹਿਸਾਬ ਨਾਲ ਨੂਣ ਮਿਰਚ ਪਾ ਸਕਦੇ ਹੋ, ਉਹ ਤੁਹਾਡੀ ਚੋਇਸ ਆ ਵੀ ਤੁਸੀਂ ਕਿੰਨਾ ਨੂਣ ਮਿਰਚ ਪਾਉਣਾ ਆ। ਅਤੇ ਉਸ ਤੋਂ ਬਾਅਦ ਉਹਨੂੰ ਅਪਲਾਈ ਕਰਤਾ ਅਤੇ ਗੈਸ ਸਿਮ ਕਰਤਾ ਵੀ ਪੂਰਾ ਕਰੰਚ ਆ ਜਾਵੇ, ਅਤੇ ਬਾਅਦ ਵਿੱਚ ਆਪਣਾ ਪੀਜ਼ਾ ਤਿਆਰ। ਸਬਸਕ੍ਰਾਈਬ।